ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਹੋਪ ਕਿ ਸਾਰੇ ਵਧੀਆ। ਸੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਟਰਾਈ ਕਰਨੀ ਹੈ ਕਿ ਕਮੈਂਟਾਂ ਦੇ ਜਵਾਬ ਦਈਏ ਆਪਾਂ ਸਾਰਿਆਂ ਦੇ। ਸੋ ਸਭ ਤੋਂ ਪਹਿਲਾ ਕਮੈਂਟ ਹੈਗਾ ਆ, ਆਪਾਂ ਟਾਈਮ ਨਹੀਂ ਖਰਾਬ ਕਰਨਾ, ਸੋ ਜਲਦੀ ਜਲਦੀ ਕਮੈਂਟਾਂ ਦੇ ਜਵਾਬ ਦੇਵਾਂਗੇ। ਸਭ ਤੋਂ ਪਹਿਲਾ ਹੈਗਾ, ਸਤਿ ਸ਼੍ਰੀ ਅਕਾਲ ਵੀਰ ਜੀ, ਮੇਰੇ ਬ੍ਰਦਰ ਦੀ ਅਕਤੂਬਰ ਮਹੀਨੇ ਵਿੱਚ ਅਪਾਇੰਟਮੈਂਟ ਨਿਕਲੀ ਸੀ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੱਸਿਆ ਕਿ ਅਕਤੂਬਰ ਮਹੀਨੇ ਦੀ ਅਪਾਇੰਟਮੈਂਟਾਂ ਪਹਿਲਾਂ ਚੱਕੀਆਂ ਜਾ ਰਹੀਆਂ ਨੇ, ਪਰ ਸਾਡਾ ਏਜੰਟ ਸਾਨੂੰ ਕੁਝ ਵੀ ਨਹੀਂ ਦੱਸ ਰਿਹਾ, ਨਾ ਹੀ ਸਾਨੂੰ ਈਮੇਲ ਆਈਡੀ ਦੇ ਰਿਹਾ। ਇਸ ਦਾ ਕੀ ਕਾਰਨ ਹੋ ਸਕਦਾ? ਅਗਲੀ ਵੀਡੀਓ ਵਿੱਚ ਦੱਸਿਓ। ਦੇਖੋ ਜੀ, ਅਕਤੂਬਰ ਨਵੰਬਰ ਵਾਲੀਆਂ ਕਾਫੀ ਜ਼ਿਆਦਾ ਅਪਾਇੰਟਮੈਂਟਸ ਜਿਹੜੀਆਂ ਹੈਗੀਆਂ ਆ, ਉਹ ਰੀਸ਼ਡਿਊਲ ਹੋ ਕੇ ਅੱਗੇ ਆ ਗਈਆਂ ਆ ਬਹੁਤ ਜ਼ਿਆਦਾ। ਕਈ ਥੋੜ੍ਹੀਆਂ ਮੋਟੀਆਂ ਰਹਿੰਦੀਆਂ ਵੀ ਆ, ਬਟ ਤੁਸੀਂ ਮੇਲ ਉਹਨੂੰ, ਜੇ ਤੁਸੀਂ ਉਹਨੂੰ ਪੇਮੈਂਟ ਦੇ ਦਿੱਤੀ ਹੋਈ ਆ, ਉਹਦੇ ਕੋਲ ਮੇਲ ਆਈਡੀ ਪਾਸਵਰਡ ਉਹਨੂੰ ਕਹੋ ਕਿ ਸਾਨੂੰ ਸਕਰੀਨਸ਼ਾਟ ਪਾਵੇ, ਵੀਡੀਓ ਬਣਾ ਕੇ ਪਾਵੇ, ਠੀਕ ਆ। ਹੋ ਸਕਦਾ ਕਿ ਤੁਹਾਡੀ ਆ ਗਈ ਹੋਵੇ, ਇਹ ਤੁਸੀਂ ਉਹ ਤੋਂ ਕਨਫਰਮ ਕਰ ਲਓ। ਕਾਫੀ ਜ਼ਿਆਦਾ ਆ ਚੁੱਕੀਆਂ ਨੇ। ਸੋ ਇਹ ਜਿਹੜਾ ਕਮੈਂਟ ਸੀਗਾ, ਇਹ ਸੀਗਾ ਆਕਾਸ਼ ਪਵਾਰ ਦਾ। ਫਿਰ ਆ ਗਿਆ ਦਲਜੀਤ ਸਿੰਘ, ਉਹ ਵੀ ਕਹਿੰਦਾ ਸੇਮ ਮੇਰੇ ਨਾਲ ਵੀ ਇਦਾਂ ਹੀ ਹੋਇਆ। ਕੌਰ ਸਰਦਾਰਨੀ ਕਹਿੰਦੀ ਮੇਰੇ ਨਾਲ ਵੀ ਇਦਾਂ ਹੀ ਹੋਇਆ ਆਂਟੀ ਹੁਣੀ। ਸੋ ਇਹ ਸਾਰਿਆਂ ਦੀ ਪ੍ਰੋਬਲਮ ਹੈਗੀ ਹੈ, ਕਈਆਂ ਨੂੰ ਕਈ ਨਹੀਂ ਦੱਸਦੇ ਹੈਗੇ, ਸੱਚਾਈ ਦੱਸਣੀ ਚਾਹੀਦੀ ਆ। ਅੱਗੇ ਆ ਗਿਆ ਰਣਧੀਰ ਸਿੰਘ, ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਸਾਡਾ ਫੈਮਿਲੀ ਵੀਜ਼ਾ ਲੱਗ ਗਿਆ 40 ਡੇਜ਼ ਵਿੱਚ। Thank you, ਤੁਸੀਂ ਬਹੁਤ ਵਧੀਆ ਤਰ੍ਹਾਂ ਦੱਸਦੇ ਸੀ। Thank you so much Randhir Singh ji. ਸੋ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਤੁਹਾਡਾ ਵੀਜ਼ਾ ਲੱਗ ਗਿਆ ਤੇ ਮੈਨੂੰ ਖੁਸ਼ੀ ਹੁੰਦੀ ਹੈ ਕਿ ਜਦੋਂ ਤੁਸੀਂ ਲਿਟਲ ਬਿਟ ਕ੍ਰੈਡਿਟ, ਜਿਹਨੂੰ ਕਹਿੰਦੇ ਨਾ ਕ੍ਰੈਡਿਟ, ਉਹ ਦਿੰਦੇ ਆ ਕਿ ਭਾਜੀ ਤੁਹਾਡੀਆਂ ਵੀਡੀਓਜ਼ ਦੇਖਦੇ ਸੀਗੇ। ਮੈਨੂੰ ਸੱਚੀ ਕ੍ਰੈਡਿਟ ਦੀ ਲੋੜ ਨਹੀਂ ਹੁੰਦੀ, ਬਸ ਮੈਨੂੰ ਇਹ ਹੁੰਦਾ ਕਿ ਯਾਰ ਚਲੋ ਕੁਛ ਮੈਨੂੰ ਜੇ ਪਤਾ ਜੇ ਤਾਂ ਉਹਦੇ ਨਾਲ ਤੁਹਾਡਾ ਕੁਛ ਵਧੀਆ ਹੁੰਦਾ ਆ ਤੇ ਤੁਸੀਂ ਖੁਸ਼ ਹੋਵੋ, ਮੈਂ ਖੁਸ਼ ਹੋਵਾਂ ਇਹ ਚੀਜ਼ਾਂ ਦੇਖ ਕੇ। ਬਾਕੀ ਇਸ ਤੋਂ ਬਾਅਦ ਆ ਗਿਆ ਮਹਿਤਾ, ਵੈਰੀ ਗੁੱਡ ਇਨਫੋਰਮੇਸ਼ਨ, ਗੁੱਡ ਭਾਜੀ, ਰੱਬ ਤੁਹਾਨੂੰ ਹਮੇਸ਼ਾ ਖੁਸ਼ ਰੱਖੇ। ਇਹ ਭਾਜੀ ਮਹਿਤਾ ਭਾਜੀ, ਬਹੁਤ ਬਹੁਤ thank you, ਤੁਸੀਂ ਬਹੁਤ ਮਤਲਬ ਪਿਆਰ ਦਿੰਦੇ ਹਰੇਕ ਕਮੈਂਟ ਮਤਲਬ ਜਿਹੜਾ ਹੈਗਾ ਉਹਦੇ ਵਿੱਚ ਜਦੋਂ ਵੀ ਤੁਸੀਂ ਲਿਖਦੇ ਆ, ਬਹੁਤ ਤੁਹਾਡਾ ਵਧੀਆ ਕਮੈਂਟ ਹੁੰਦਾ ਆ। ਕੌਰ ਸਰਦਾਰਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ਼੍ਰੀ ਅਕਾਲ ਆਂਟੀ ਜੀ, ਵਾਹਿਗੁਰੂ ਜੀ ਕਾ ਖਾਲਸਾ। ਸੰਜੂ ਗਰਵਾਲ, ਸਰ ਜੀ ਅਭੀ ਤੱਕ ਅਪਾਇੰਟਮੈਂਟ ਨਹੀਂ ਹੈ ਮੇਰੇ, ਕਬ ਤੱਕ ਆਏਗੀ? ਸੰਜੂ ਗਰਵਾਲ, ਅਗਰ ਤੁਸੀਂ ਕੁਝ ਪੁੱਛਣਾ ਹੁੰਦਾ ਨਾ, ਪਹਿਲਾਂ ਥੋੜਾ ਜਿਹਾ ਰੈਫਰੈਂਸ ਨੰਬਰ ਜ਼ਰੂਰ ਦੱਸਿਆ ਕਰੋ ਕਿ ਰੈਫਰੈਂਸ ਨੰਬਰ ਕਿੰਨਾ ਆ। ਜਿਹੜੇ ਨਵੇਂ ਰੈਫਰੈਂਸ ਨੰਬਰ ਚੱਲੇ ਨਾ 87 88 ਹਜ਼ਾਰ ਤੋਂ ਉੱਪਰ, ਉਹਨਾਂ ਦੀਆਂ ਅਪਾਇੰਟਮੈਂਟਾਂ ਮੇਬੀ ਤੇ 2-3 ਦਿਨਾਂ ਵਿੱਚ ਆਉਣ ਵਾਲੇ ਆ। ਪੇਮੈਂਟ ਲਿੰਕ ਥੋੜਾ ਧਿਆਨ ਰੱਖ ਲਿਓ। ਭਾਜੀ family appointments open? Family appointment ਵੀਰ ਜੀ ਓਪਨ ਨਹੀਂ ਹੈਗੀ, ਇਹ ਪੂਜਾ ਬੰਗਾ ਦਾ ਆ। ਫੈਮਿਲੀ ਅਪਾਇੰਟਮੈਂਟ ਜਿਹੜੀ ਆ ਨਾ, ਹਫਤੇ 2 ਹਫਤੇ ਬਾਅਦ ਕਿਤੇ ਕਿਤੇ ਓਪਨ ਹੁੰਦੀਆਂ ਆ। ਤੁਸੀਂ ਆਪਣਾ ਡਾਟਾ ਦੇ ਰੱਖਿਆ ਕਰੋ, ਮੈਂ ਬਹੁਤ ਵਾਰੀ ਕਿਹਾ ਆ, ਕਿਸੇ ਵੀ ਬੰਦੇ ਨੂੰ ਜੇ ਤੇ ਤੁਹਾਨੂੰ ਭਰੋਸਾ, ਸਿਰਫ ਇੱਕ ਬੰਦੇ ਨਾਲ ਸ਼ੇਅਰ ਕਰਿਆ ਕਰੋ। ਬਲਪ੍ਰੀਤ ਸਿੰਘ, ਸਰਕਸ ਵਾਲੀ ਅਪਾਇੰਟਮੈਂਟ ਕਦੋਂ ਖੁੱਲਣੀ? ਸਰਕਸ ਵਾਲੀ ਅਪਾਇੰਟਮੈਂਟ ਨਹੀਂ ਖੁੱਲਦੀ ਹੈਗੀ। ਸਰਕਸ ਵਾਲੀ ਅਪਾਇੰਟਮੈਂਟਾਂ ਸਿਰਫ ਚੈੱਕ ਦੇ ਆਧਾਰ ਤੇ ਚੱਕੀਆਂ ਜਾਂਦੀਆਂ ਆ। ਕੋਈ ਬੰਦਾ ਲੱਭ ਲਓ ਜਿਹੜਾ ਤੁਹਾਨੂੰ ਪੈਸੇ ਲੈ ਦੇ ਕੇ ਤੁਹਾਡੀ ਜਮ੍ਹਾਂ ਕਰਵਾ ਦੇਵੇ। ਪੰਜਾਬ SNN9Y, ਵੀਰ ਸਾਡੀ 31 ਤਰੀਕ ਨੂੰ ਆ, ਬੈਸਟ ਆਫ ਲੱਕ ਬ੍ਰਦਰ। ਘੁੰਮਣ ਵਲੌਗਸ, ਭਾਜੀ ਨੂਲਾ ਉਸਤਾ ਤੇ ਐਮਬੈਸੀ ਦਾ ਨੇਮ ਦਿੱਲੀ ਦੀ ਜਗ੍ਹਾ ਬੰਗਲੌਰ ਆ, ਅਪਾਇੰਟਮੈਂਟ ਮਿਲ ਗਈ ਆ, ਕੀ ਮੇਰੀ ਫਾਈਲ ਜਮ੍ਹਾਂ ਹੋ ਜਾਏਗੀ? ਦੇਖੋ ਯਾਰ, ਨੂਲਾ ਉਸਤਾ ਦੇ ਉੱਤੇ ਜਿਹੜਾ ਬੰਗਲੌਰ ਲਿਖਿਆ ਹੋਇਆ ਨਾ, ਉਹ ਤੁਹਾਨੂੰ ਚੇਂਜ ਕਰਾਉਣਾ ਪੈਣਾ ਮਾਲਕ ਨੂੰ ਕਹਿ ਕੇ, ਏਜੰਟ ਨੂੰ ਕਹਿ ਕੇ। ਉੱਥੇ ਦਿੱਲੀ ਹੀ ਲਿਖਿਆ ਹੋਣਾ ਚਾਹੀਦਾ, ਤੁਹਾਨੂੰ ਪ੍ਰੋਬਲਮ ਆ ਜਾਣੀ ਨਹੀਂ ਤੇ, ਠੀਕ ਹੈ। ਸੋ ਬੱਬੂ ਅੱਗੇ ਕਹਿੰਦਾ ਪਿਆ, ਹੈਲੋ ਭਾਜੀ, ਮੇਰੀ ਰਿਫਿਊਜ਼ਲ ਲੱਗੀ ਆ, 60 ਦਿਨ ਦਾ ਟਾਈਮ ਦਿੱਤਾ, ਪੇਪਰ ਦੁਬਾਰਾ ਕਿੱਦਾਂ ਸਬਮਿਟ ਹੋਣਗੇ, ਦੱਸਿਓ ਜਰੂਰ। ਭਾਜੀ, ਜਦੋਂ ਵੀ ਤੁਹਾਡੀ ਕਿਸੇ ਦੀ ਰਿਫਿਊਜ਼ਲ ਲੱਗਦੀ ਨਾ, 60 ਦਿਨਾਂ ਦਾ ਜਿਹੜਾ ਹੁੰਦਾ ਆ ਟਾਈਮ, ਉਹਦੇ ਵਿੱਚ ਜੇਕਰ ਤੁਸੀਂ ਮਾਲਕ ਕੋਲੋਂ ਪੈਕ ਆਈਡੀ ਜਿਹੜੀ ਹੈਗੀ ਆ ਉਹਦੇ ਤੋਂ ਮੇਲ ਕਰਵਾ ਦਿੰਦੇ ਆ, ਤਾਂ ਤੁਹਾਨੂੰ ਡਾਇਰੈਕਟ ਸਬਮਿਸ਼ਨ ਜਿਹੜੀ ਹੈਗੀ ਆ ਉੱਥੋਂ ਦਾ ਲੈਟਰ ਮਿਲ ਜਾਣਾ ਹੈ ਅੰਦਰੋਂ ਐਮਬੈਸੀ ਵੱਲੋਂ। ਤੁਸੀਂ ਜਾ ਕੇ ਡਾਇਰੈਕਟ ਸਮਾਂ ਜਮ੍ਹਾਂ ਕਰਾ ਸਕਦੇ ਹੈਗੇ ਬਿਨਾਂ ਅਪਾਇੰਟਮੈਂਟ ਤੋਂ, ਠੀਕ ਹੈ। ਫਿਰ ਉਸ ਤੋਂ ਬਾਅਦ ਆ ਗਿਆ ਜੀ ਸੁਖਵਿੰਦਰ ਕਹਿ ਲਓ, ਸਤਿ ਸ਼੍ਰੀ ਅਕਾਲ ਭਾਜੀ, ਰਗੂਸਾ ਦੇ ਪੇਪਰ ਕਦੋਂ ਤੱਕ ਨਿਕਲਣਗੇ? ਭਾਜੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਹੁਣ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਹੁਣ ਲਾਸਟ ਦਿਨ ਚੱਲਦੇ ਪਏ ਆ। ਜੇਕਰ ਇਹਨਾਂ ਦਿਨਾਂ ਦੇ ਵਿੱਚ ਤੁਹਾਡਾ ਵੀਜ਼ਾ ਆ ਗਿਆ ਜੁਲਾਈ ਦੇ ਵਿੱਚ ਵਿੱਚ, ਠੀਕ ਆ। ਜੇ ਨਹੀਂ ਆਇਆ, ਸੌਰੀ, ਨੂਲਾ ਉਸਤਾ, ਤਾਂ ਤੁਸੀਂ ਵੇਟ ਨਾ ਕਰਿਓ, ਤੁਸੀਂ ਦੁਬਾਰਾ ਪੇਪਰ ਭਰਾ ਲਿਓ, ਦੁਬਾਰਾ ਪੇਪਰ ਭਰ ਹੋ ਰਹੇ ਆ। ਮਹਿਤਾ, ਕਰੋ ਫੋਲੋ ਭਾਜੀ ਨੂੰ YouTube ਤੇ ਜਰੂਰ। ਹਾਂਜੀ ਜੀ, thank you so much ਭਾਜੀ। ਸੁਖਵਿੰਦਰ, ਸਤਿ ਸ਼੍ਰੀ ਅਕਾਲ ਭਾਜੀ, ਰਗੂਸਾ ਦੇ ਪੇਪਰ ਕਦੋਂ? ਇਹ ਚਲੋ ਮੈਂ ਦੱਸ ਹੀ ਦਿੱਤਾ। ਅਮਨ ਸੰਧੂ, ਵੀਰ ਜੀ ਅਪਾਇੰਟਮੈਂਟ ਬੁੱਕ ਟਾਈਮ ਪ੍ਰੋਬਲਮ ਆ ਰਹੀ ਆ, your passport already exist, solution ਦੱਸੋ। ਅਮਨ ਸੰਧੂ ਵੀਰੇ, ਤੁਸੀਂ ਆਪਣਾ ਪਾਸਪੋਰਟ ਨੂਲਾ ਉਸਤਾ ਪੱਕਾ ਹੋਰ ਦੋ ਚਾਰ ਬੰਦਿਆਂ ਨੂੰ ਭੇਜਿਆ ਹੋਣਾ। ਸਾਡੀ ਸਭ ਤੋਂ ਵੱਡੀ ਮਿਸਟੇਕ ਇਹ ਹੈ ਕਿ ਅਸੀਂ ਇੱਕ ਬੰਦੇ ਤੇ ਵਿਸ਼ਵਾਸ ਨਹੀਂ ਕਰਦੇ, ਅਸੀਂ ਮਲਟੀਪਲ ਬੰਦਿਆਂ ਨੂੰ ਆਪਣਾ ਪਾਸਪੋਰਟ ਤੇ ਜਿਹੜਾ ਨੂਲਾ ਉਸਤਾ ਭੇਜ ਦਿੰਦੇ ਆ। ਜਦੋਂ ਤੁਹਾਡਾ ਕੋਈ ਬੰਦਾ ਪਾਸਪੋਰਟ ਜਿਹੜਾ ਹੈਗਾ ਆ ਉਹਨੇ ਉਹ ਭਰ ਦਿੱਤਾ, ਮੁੜ ਕੇ ਕੋਈ ਵੀ ਬੰਦਾ ਅਪਾਇੰਟਮੈਂਟ ਨਹੀਂ ਲੈ ਸਕਦਾ ਉਹਦੇ ਉੱਤੇ, ਠੀਕ ਹੈ ਜੀ। ਸੋ ਇਸ ਕਰਕੇ ਜਦੋਂ ਵੀ ਤੁਸੀਂ ਇਹ ਕਰਨਾ ਹੈ, ਸਿਰਫ ਆਪਣੇ ਇੱਕ ਜੇ ਦੋ ਜਣਿਆਂ ਨੂੰ ਭੇਜਣਾ ਤਾਂ ਬੰਦੇ ਤੁਹਾਡੇ ਜੈਨੂਅਨ ਹੋਣੇ ਚਾਹੀਦੇ ਆ, ਜਿਹੜੇ ਨਾਲ ਦੀ ਨਾਲ ਹੀ ਤੁਹਾਨੂੰ ਰੈਫਰੈਂਸ ਨੰਬਰ ਭੇਜ ਦੇਣ। ਰੈਫਰੈਂਸ ਨੰਬਰ ਜ਼ਰੂਰ ਮੰਗਿਆ ਕਰੋ ਤੇ ਲੌਗਇਨ ਆਈਡੀ ਜਿਹੜੀ ਬਣਦੀ ਹੈਗੀ ਉਹਦਾ ਸਕਰੀਨਸ਼ਾਟ ਜ਼ਰੂਰ ਮੰਗਾਇਆ ਕਰੋ। ਜਦ ਤੁਸੀਂ ਪੈਸੇ ਦੇਣੇ ਆ, ਇੰਨੀਆਂ ਚੀਜ਼ਾਂ ਤੁਸੀਂ ਮੰਗਿਆ ਕਰੋ ਬੰਦੇ ਕੋਲੋਂ। ਪ੍ਰੀਤ ਸਾਹਿਬ, ਭਾਜੀ ਇਟਲੀ ਤੋਂ ਮਾਲਕ ਇੰਡੀਅਨ ਆ ਤੇ ਉਸਦੀ ਸੰਜੋਰਨੋ ਐਕਸਪਾਇਰ ਆ ਤੇ ਆਪਾਂ ਫਾਈਲ ਵਿੱਚ ਮਾਲਕ ਦਾ ਫੇਸ ਆਈਡੀ ਪ੍ਰੂਫ। ਭਾਜੀ ਲਾਉਣਾ ਹੀ ਪੈਣਾ ਆ, ਠੀਕ ਹੈ ਜੀ। ਪ੍ਰੀਤ ਸਾਹਿਬ, ਇਹ ਲਾਉਣਾ ਹੀ ਪੈਣਾ ਤੁਹਾਨੂੰ। ਉਹ ਉਹਦੀ ਜਿਹੜੀ ਆਪਣੀ ਪ੍ਰੋਬਲਮ ਹੋਗੀ ਉਹ ਆਪੇ ਹੀ ਕਰੂਗਾ, ਤੁਸੀਂ ਉਹਦੀ ਆਈਡੀ ਜਿਹੜੀ ਹੈਗੀ ਆ ਉਹ ਲਾਉਣੀ ਲਾਉਣੀ ਹੈ। ਲਖਵਿੰਦਰ ਸਿੰਘ, ਮਤਲਬ ਸੰਜੋਰਨੋ ਨਹੀਂ ਜੇ ਹੈਗੀ ਉਹਦੇ ਕੋਲ ਨਾ, ਮਤਲਬ ਨਹੀਂ ਤਾਂ ਉਹਦਾ ਪਾਸਪੋਰਟ ਲਾ ਦਿਓ ਯਾਰ, ਸੰਜੋਰਨੋ ਜੇ ਖਤਮ ਹੋਈ ਪਈ ਤਾਂ ਹਾਂ ਉਹਦਾ ਪਾਸਪੋਰਟ ਲਾ ਦਿਓ। ਲਖਵਿੰਦਰ ਸਿੰਘ, 9 ਮੰਥ ਵਾਲੇ ਪੇਪਰ ਨਾਲ ਇਟਲੀ ਤੋਂ ਕਿਹੜੇ ਪੇਪਰ ਨਾਲ ਲੱਗਦੇ ਆ, ਜਰੂਰ ਦੱਸੋ। ਭਾਜੀ, 9 ਪੇਪਰ ਵਾਲੇ ਮੈਂ ਬਹੁਤ ਵਾਰੀ ਦੱਸਿਆ ਹੈ, 9 ਮੰਥ ਵਾਲੇ ਸਾਲ ਵਾਲਿਆਂ ਨਾਲ ਸਾਰਾ ਕੁਝ ਸੇਮ ਹੀ ਆ। ਸਭ ਤੋਂ ਪਹਿਲਾਂ ਤਾਂ ਤੁਹਾਡਾ ਡੀ ਫਾਰਮ ਹੁੰਦਾ ਆ, ਨੂਲਾ ਉਸਤਾ ਹੁੰਦਾ ਆ, ਪਾਸਪੋਰਟ ਹੁੰਦਾ ਆ, ਠੀਕ ਹੈ, ਸੀਸ ਟੈਗ ਹੁੰਦਾ ਆ, ਮਾਲਕ ਦੀ ਆਈਡੀ ਹੁੰਦੀ ਹੈ, ਇੰਸ਼ੋਰੈਂਸ ਹੁੰਦੀ ਹੈ, ਡੰਮੀ ਹੁੰਦੀ ਹੈ ਤੇ ਇੱਕ ਸਰਪੰਚ ਵੱਲੋਂ ਜਿਹੜਾ ਐਫੀਡੇਵਿਟ ਹੈਗਾ ਆ, ਹੁਣ ਲੱਗਦਾ ਨਹੀਂ ਹੈਗਾ ਬਟ ਤੁਸੀਂ ਉੱਦਾਂ ਬਣਾ ਕੇ ਰੱਖ ਲਓ। ਇਹ ਸਾਰੀਆਂ ਚੀਜ਼ਾਂ ਲੱਗਦੀਆਂ ਆ।
ਉਸ ਤੋਂ ਬਾਅਦ ਆ ਗਿਆ ਰੇਖਾ, ਵੀਰੇ ਮੇਰੇ ਪੇਪਰ ਦੀ ਡੇਟ ਐਕਸਪਾਇਰਡ ਹੋ ਗਈ ਸੀ, ਬਟ ਅਪਾਇੰਟਮੈਂਟ ਲੇਟ ਮਿਲੀ, ਮਾਲਕ ਨੂੰ ਹੁਣ ਮੇਰੀ ਰਿਫਿਊਜ਼ਲ ਲੱਗ ਗਈ ਆ, ਹੁਣ ਕੀ ਹੋ ਸਕਦਾ ਹੈ ਪਲੀਜ਼? ਮਾਲਕ ਕੋਲੋਂ ਪੈਕ ਆਈਡੀ ਮੇਲ ਜਿਹੜੀ ਹੈਗੀ ਕਰਵਾਓ। ਜੇ ਮਾਲਕ ਸਹੀ ਹੈਗਾ ਆ, ਉਹਨੂੰ ਕਹੋ ਵੀ ਮੈਨੂੰ ਨੰਬਰ ਇਦਾਂ ਕਿ ਮੇਰਾ ਪਾਸਪੋਰਟ ਨੰਬਰ ਆਹ ਆ ਤੇ ਆਹ ਮੇਰਾ ਬੰਦਾ ਹੈਗਾ, ਇਹ ਮੈਨੂੰ ਚਾਹੀਦਾ ਹੈਗਾ ਆ, ਇਹਦੀ ਰਿਫਿਊਜ਼ਲ ਕਿਉਂ ਲਾਈ ਹੈ, ਮੈਨੂੰ ਐਕਸਪਲੇਨ ਕਰੋ। ਉਹਨਾਂ ਨੇ ਆਪ ਹੀ ਤੁਹਾਡਾ ਸਾਰਾ ਕੁਝ ਕਰ ਦੇਣਾ। ਜਗਰੂਪ ਸਿੰਘ, ਸਤਿ ਸ਼੍ਰੀ ਅਕਾਲ ਜੀ, ਐਮਬੈਸੀ ਜਮ੍ਹਾਂ ਹੋਣ ਤੋਂ ਬਾਅਦ ਕਿੰਨਾ ਟਾਈਮ ਲੱਗਦਾ? ਵੀਰ ਜੀ, ਇਹ ਟੋਟਲੀ ਅਨਐਕਸਪੈਕਟਡ ਆ। ਕਈਆਂ ਨੂੰ ਮਹੀਨਾ, ਡੇਢ ਮਹੀਨਾ, ਕਈਆਂ ਨੂੰ 3 ਮਹੀਨੇ ਵੀ ਲੱਗਦੇ ਆ ਤੇ ਕਈਆਂ ਦਾ 15 ਦਿਨਾਂ ਦੇ ਵਿੱਚ ਵੀ ਆ ਜਾਂਦਾ ਆ। ਹਰਮਨ ਸਿੱਧੂ, ਵੀਰ ਜੀ 30/6 ਨੂੰ ਡਾਕੂਮੈਂਟ ਰੀ ਅਪਲੋਡ ਕੀਤੇ ਸੀ, ਹੱਲੇ ਤੱਕ ਅਪਾਇੰਟਮੈਂਟ ਰੈਫਰੈਂਸ ਨੰਬਰ 22 82 ਆ 323 ਆ। ਅੱਛਾ, ਜਿਨ੍ਹਾਂ ਨੇ ਰੀ ਅਪਲੋਡ ਕੀਤੀਆਂ ਸੀ ਨਾ, ਉਹਨਾਂ ਦਾ ਜਿਹੜੀ ਅਪਾਇੰਟਮੈਂਟ ਹੈਗੀ ਆ ਅਗਸਤ ਦੀ ਮਿਲ ਜਾਣੀ ਉਹਨਾਂ ਨੂੰ ਵੀ, ਥੋੜਾ ਸਬਰ ਕਰ ਲਓ। ਮੇਰੇ ਕੋਲ ਵੀ ਤਿੰਨ ਚਾਰ ਮੁੰਡੇ ਸੀਗੇ ਜਿਨ੍ਹਾਂ ਦੀਆਂ ਇਹ ਚੀਜ਼ ਸੀਗੀ, ਉਹਨਾਂ ਨੇ ਰੀ ਅਪਲੋਡ ਕੀਤਾ, ਰਿਵਿਊ ਆ ਰਿਹਾ ਉਹਨਾਂ ਦਾ ਤੇ ਹਜੇ ਤੱਕ ਉਹਨਾਂ ਨੂੰ ਅਪਾਇੰਟਮੈਂਟ ਜਿਹੜੀ ਹੈਗੀ ਆ ਮਤਲਬ ਮਿਲੀ ਨਹੀਂ ਹੈਗੀ। ਮਿਲ ਜਾਣੀ ਹੈ, ਟੈਨਸ਼ਨ ਨਾ ਲਓ। ਪ੍ਰੀਤ ਸਾਹਿਬ, ਭਾਜੀ ਮੇਰੀ ਫਾਈਲ ਜਮ੍ਹਾਂ ਹੋ ਗਈ ਆ ਐਮਬੈਸੀ ਵਿੱਚ ਤੇ ਮੈਂ ਇਟਲੀ ਤੋਂ ਮਾਲਕ ਦਾ ਰੈਜ਼ੀਡੈਂਸ ਫੇਸ ਆਈਡੀ ਪ੍ਰੂਫ ਲਗਾਇਆ ਹੈ, ਵੀਜ਼ਾ ਲੱਗ ਜਾਏਗਾ? ਮਾਲਕ ਇੰਡੀਅਨ ਤੇ ਉਸਦੀ ਸੰਜੋਰਨੋ ਐਕਸਪਾਇਰ ਸੀ। ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਇਹਦਾ ਆਨਸਰ ਕਿ ਸੰਜੋਰਨੋ ਜੇ ਤੁਸੀਂ ਲਾਈ ਹੋਈ ਆ ਉਹਦੀ, ਤਾਂ ਉਹਨੂੰ ਮੇਲ ਤਾਂ ਜਾਣੀ ਜਾਣੀ ਹੈਗੀ ਆ, ਬਾਕੀ ਉਹ ਉਹਦੀ ਸਿਰਦਰਦੀ ਆ, ਹਨਾ। ਐਮਬੈਸੀ ਨੇ ਦੇਖਣਾ ਇਹ ਚੀਜ਼ ਹੁਣ ਕਿ ਉਹਨਾਂ ਦੀ ਜੇਕਰ ਸੰਜੋਰਨੋ ਐਕਸਪਾਇਰ ਸੀਗੀ ਤਾਂ ਫਿਰ ਉਹਨਾਂ ਨੇ ਕੀ ਕਰਨਾ, ਕੀ ਨਹੀਂ ਕਰਨਾ, ਕੁਛ ਨਾ ਕੁਛ ਤੁਹਾਨੂੰ ਰਿਪਲਾਈ ਕਰਨਗੇ ਉਹ। ਅਜੇ ਪੌਲ, ਬ్రో ਜੀ ਮੇਰਾ ਵਰਕ ਦਾ ਵੀਜ਼ਾ ਆਪਾਂ ਨੂੰ ਹੈਲੋ ਵੈਰੀਫਾਈ ਜੀ ਜ਼ਰੂਰੀ ਹੈ? ਨਹੀਂ ਜੀ, ਹੈਲੋ ਵੈਰੀਫਿਕੇਸ਼ਨ ਦਾ ਹੁਣ ਰੌਲਾ ਹੀ ਹੈ ਨਹੀਂਗਾ, ਨਾ ਕਰਾਓ। ਹਰਜੋਤ ਕੁਮਾਰ, ਭਾਜੀ ਫੈਮਿਲੀ ਰੀਯੂਨੀਅਨ ਅਪਾਇੰਟਮੈਂਟ ਓਪਨ ਆ? ਨਹੀਂ ਜੀ। ਫਿਰ ਉਹ ਤੋਂ ਬਾਅਦ ਅੰਮ੍ਰਿਤਪਾਲ ਪਰਮਾਰ, ਵੀਰਾ ਕਿਸੇ ਦੀ ਅਪਾਇੰਟਮੈਂਟ 1 ਅਗਸਤ ਦੀ ਹੈ? ਦੱਸੋ ਜੀ, ਜੇ ਕਿਸੇ ਦੀ 1 ਅਗਸਤ ਦੀ ਅਪਾਇੰਟਮੈਂਟ ਹੈਗੀ ਹੈ ਤਾਂ ਥੱਲੇ ਕਮੈਂਟ ਕਰ ਦਿਓ। ਆਕਾਸ਼ ਪਵਾਰ, ਸਤਿ ਸ਼੍ਰੀ ਅਕਾਲ ਵੀਰ ਜੀ, ਮੇਰੇ ਬ੍ਰਦਰ ਦੀ ਅਕਤੂਬਰ ਮਹੀਨੇ ਵਿੱਚ ਅਪਾਇੰਟਮੈਂਟ ਨਿਕਲੀ ਸੀਗੀ। ਅੱਛਾ, ਇਹ ਤਾਂ ਹੋਈ ਗਈ ਗੱਲ। ਇੱਕ ਮਿੰਟ ਰੁਕੋ, ਬਾਕੀ ਕਮੈਂਟ ਦੇਖਦਾ ਹੋਰ। ਸੋ ਇਦਾਂ ਬਹੁਤ ਸਾਰੇ ਕਮੈਂਟ ਹੈਗੇ ਆ। ਵੀਜ਼ਾ ਕੀ ਅਪਡੇਟ ਹੈ ਜੀ? ਫਾਈਲ ਸਬਮਿਟ ਹੋਣ ਤੋਂ ਬਾਅਦ ਕਿੰਨਾ ਟਾਈਮ ਲੱਗਦਾ? ਮੈਂ ਤੁਹਾਨੂੰ ਦੱਸਿਆ ਕਿ 10 ਤੋਂ 15 ਦਿਨ ਵੀ ਲੱਗ ਰਹੇ ਆ, ਮਹੀਨੇ ਦੋ ਵੀ ਲੱਗ ਰਹੇ ਆ, ਠੀਕ ਆ। ਤੇ ਕਾਫੀ ਜ਼ਿਆਦਾ ਇਦਾਂ ਹੀ ਮਤਲਬ ਸਾਰਿਆਂ ਦੇ ਕਮੈਂਟਸ ਹੈਗੇ ਆ, ਕਾਫੀਆਂ ਦੇ ਜਵਾਬ ਮੈਂ ਦੇ ਦਿੱਤੇ ਹੋਏ ਸੀ, ਜਿਨ੍ਹਾਂ ਦੇ ਨਹੀਂ ਦਿੱਤੇ ਉਹਨਾਂ ਦਾ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੇ ਦਿੱਤੇ ਆ, ਠੀਕ ਹੈ। ਤੇ ਇੱਕ ਚੀਜ਼ ਹੋਰ ਆ, ਇੱਕ ਆ ਪੰਜਾਬੀ ਕਹਾਣੀਆਂ ਕਹਿੰਦਾ ਅਕਤੂਬਰ ਦੀਆਂ ਤਾਂ ਸਾਡੀਆਂ ਭਰਾਵਾ 34,000 ਆ, ਅਗਸਤ ਦਾ ਖਿਆਲ ਛੱਡ ਦਿਓ। ਪੰਜਾਬੀ ਕਹਾਣੀਆਂ ਕਹਿੰਦਾ ਕਿ ਤੂੰ ਅਕਤੂਬਰ ਦੀਆਂ ਤਾਂ ਸਾਡੀਆਂ ਪਰ ਭਰਾਵਾ 34,000 ਪਲੱਸ ਵਾ, ਅਗਸਤ ਦਾ ਖਿਆਲ ਛੱਡ ਦੋ। ਕਾਹਤੇ ਛੱਡ ਦਈਏ ਅਗਸਤ ਦਾ ਖਿਆਲ ਭਰਾਵਾ, ਤੂੰ ਮੈਨੂੰ ਦੱਸ ਪਹਿਲਾਂ। ਪੰਜਾਬੀ ਕਹਾਣੀਆਂ ਮਤਲਬ YouTube ਦਾ ਹੈਗਾ। ਪਹਿਲੀ ਗੱਲ ਤਾਂ ਯਾਰ ਜਦੋਂ ਤੁਹਾਨੂੰ ਪਤਾ ਨਹੀਂ ਹੁੰਦਾ ਤਾਂ ਕਮੈਂਟ ਨਹੀਂ ਕਰੀਦਾ ਹੁੰਦਾ।
ਜਿਹੜੀਆਂ ਅਕਤੂਬਰ ਨਵੰਬਰ ਵਾਲੀਆਂ ਸੀ, ਕਾਫੀ ਹੱਦ ਤੱਕ ਉਹ ਜੁਲਾਈ ਅਗਸਤ ਵਿੱਚ ਆ ਗਈਆਂ, ਤੇ ਜਿਹੜੀਆਂ ਨਵੀਆਂ ਹੈਗੀਆਂ ਉਹ ਅਗਸਤ 'ਚ ਹੀ ਮਿਲਣੀਆਂ, ਨਹੀਂ ਤਾਂ ਸਤੰਬਰ 'ਚ ਮਿਲ ਜੂਗੀਆਂ ਵੱਧ ਤੋਂ ਵੱਧ, ਠੀਕ ਹੈ ਨਾ? ਸੋ ਉਸ ਤੋਂ ਬਾਅਦ ਆ ਗਿਆ, ਬਾਈ ਜੀ, ਅਕਤੂਬਰ ਮੰਥ ਦੀ ਅਪਾਇੰਟਮੈਂਟ ਸੀ, ਮੇਰੇ ਏਜੰਟ ਕਹਿ ਰਿਹਾ ਕਿ ਰੀਸ਼ਡਿਊਲ ਹੋਈ ਨਹੀਂ। ਹੋ ਜਾਣੀ ਹੈ ਭਾਜੀ, ਟੈਨਸ਼ਨ ਨਾ ਲਓ, ਛੇਤੀ ਹੋ ਜੂਗੀ। ਤੇ ਬਾਕੀ ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰੀ ਰਿਕੁਐਸਟ ਕੀਤੀ ਆ ਕਿ ਜਿਹੜੇ ਵੀ ਬੰਦਿਆਂ ਨੇ ਕੋਈ ਇਨਫੋਰਮੇਸ਼ਨ ਲੈਣੀ ਹੁੰਦੀ ਆ, ਉਹ ਇੱਥੇ ਹੀ ਕਮੈਂਟ ਕਰਿਆ ਕਰੋ, ਜਾਂ ਆਹ ਮੇਰੀ ਇੰਸਟਾਗ੍ਰਾਮ ਦੀ ਆਈਡੀ ਹੈਗੀ ਹੈ, ਇਹਦੇ ਤੇ ਕਮੈਂਟ ਕਰਿਆ ਕਰੋ ਜਾਂ ਮੈਸੇਜ ਕਰਿਆ ਕਰੋ, ਤੇ ਜਾਂ ਫਿਰ ਜਿਹੜਾ YouTube channel ਹੈਗਾ ਉਹਦੇ ਤੇ ਥੱਲੇ ਕਮੈਂਟ ਕਰ ਦਿਓ, ਉਹਦਾ ਜਵਾਬ ਮਿਲੂਗਾ। ਪਰ ਕੋਈ ਵੀ ਬੰਦਾ ਮੈਸੇਜ ਕਾਲ ਨੰਬਰ ਤੇ ਨਾ ਕਰੋ, ਠੀਕ ਹੈ ਜੀ? ਉਹਦਾ ਜਵਾਬ ਨਹੀਂ ਦਿੱਤਾ ਜਾਊਗਾ, ਕਿਉਂਕਿ ਕਈ ਵਾਰੀ ਉਹ ਵੈਸੇ ਹੀ ਕੋਈ ਬੇਤੁਕੀ ਜਿਹੀ ਗੱਲ ਹੁੰਦੀ ਹੈ, ਉਹਦਾ ਕੋਈ ਆਨਸਰ ਨਹੀਂ ਹੁੰਦਾ ਹੈਗਾ, ਠੀਕ ਹੈ ਨਾ? ਤੇ ਬਾਕੀ ਭਾਜੀ ਯਾਰ ਇੱਕ ਚੀਜ਼ ਹੋਰ ਆ ਕਿ ਕਿਆ ਬੋਲਦੇ, ਜਿਨ੍ਹਾਂ ਨੇ ਅਪਾਇੰਟਮੈਂਟਾਂ ਬੁੱਕ ਕਰਾਉਣੀਆਂ ਹੁੰਦੀਆਂ ਨਾ, ਸਿਰਫ ਉਹੀ ਮੇਰੇ ਨੰਬਰ ਤੇ ਮੈਸੇਜ ਕਾਲ ਕਰਿਆ ਕਰੋ। ਤੇ ਮੈਂ YouTube channel ਦਾ ਵੀ ਤੁਹਾਨੂੰ ਸਾਰਾ ਮਤਲਬ ਦਿਖਾਤਾ। ਇੱਕ ਮੇਰਾ YouTube ਦਾ ਚੈਨਲ ਨਵਾਂ ਹੈਗਾ ਆ, ਸਿੱਧੂ ਟਰੈਵਲਸ, ਉੱਥੇ ਜਿਹੜੀਆਂ ਮਤਲਬ ਟੂਰਿਸਟ ਵੀਜ਼ੇ ਤੇ ਕਿੱਦਾਂ ਜਾ ਸਕਦੇ, ਕਿੱਦਾਂ ਤੁਸੀਂ ਬੁੱਕ ਕਰ ਸਕਦੇ ਹੋ, ਉਹਦੀ ਇਨਫੋਰਮੇਸ਼ਨ ਦਿਆ ਕਰਨੀ ਆ। ਉਹ ਆਹ ਵਾਲਾ ਚੈਨਲ ਆ, ਇਹ ਤੇ ਤੁਸੀਂ ਜਰੂਰ ਇਹਨੂੰ ਸਬਸਕ੍ਰਾਈਬ ਕਰ ਲਓ। ਬਾਕੀ ਜੇ ਕਿਸੇ ਦਾ ਕੋਈ ਡਾਊਟ ਹੈਗਾ, ਕਮੈਂਟ ਕਰ ਦਿਓ, ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ।